ਵੀਰੋ, ਕੱਲ੍ਹ ਨਾ ਸੰਸਦ ਦੇ ਵਿੱਚ ਸਹੁੰ ਚੁੱਕੀ ਹੈਗੀ ਸਾਰੇ ਆਪਣੇ ਪੰਜਾਬ ਦੇ ਜਿੰਨੇ ਵੀ ਐਮਪੀ ਨੇ, ਤੇਰਾਂ ਦੇ ਤੇਰਾਂ ਐਮਪੀਆਂ ਨੇ। ਤੇ ਉਹਦੇ ਵਿੱਚ ਤੁਸੀਂ ਦੇਖੋਗੇ ਵੀ ਮੈਂ ਕੱਲ੍ਹ ਬੜੇ ਧਿਆਨ ਨਾਲ ਇਹ ਗੱਲ ਦੇਖੀ ਵੀ ਤਿੰਨ ਚਾਰ ਐਮਪੀ ਨੇਗੇ ਜਿਨ੍ਹਾਂ ਨੇ, ਇੱਕ ਤੇ ਆਪਣਾ ਸਰਬਜੀਤ ਸਿੰਘ ਖਾਲਸਾ ਹੋ ਗਿਆ, ਇੱਕ ਹਰਸਿਮਰਤ ਕੌਰ ਬਾਦਲ ਹੋ ਗਈ, ਇੱਕ ਦੋ ਮੇਰਾ ਖਿਆਲ ਕਾਂਗਰਸ ਦੇ ਨੇ, ਤੇ ਜਿਨ੍ਹਾਂ ਨੇ ਜਦੋਂ ਆਪਣਾ ਸਹੁੰ ਚੁੱਕੀ ਆ ਉਸ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਆ, ਮਤਲਬ ਫਤਿਹ ਦੀ ਸਾਂਝ ਪਾਈ ਆ। ਕੁਝ ਕੁ ਬੰਦੇ ਨੇ ਨਾ ਜਿਹੜੇ ਪੰਜਾਬ ਦੇ, ਹੁਣ ਉਹਨਾਂ ਦਾ ਮੈਂ ਨਾਂ ਨਹੀਂ ਲੈਂਦਾ, ਉਹਨਾਂ ਨੇ ਨਾਅਰੇ ਲਾਏ ਨੇ ਜਿਹੜੇ ਉਹਨਾਂ ਨੇ ਮਤਲਬ ਜਦੋਂ ਆਪਣੀ ਸਹੁੰ ਖਾ ਖਾਧੀ ਹੈ ਉਦੋਂ ਉਹਨਾਂ ਨੇ ਫਤਿਹ ਦੀ ਸਾਂਝ ਨਹੀਂ ਪਾਈ, ਜਾਂ ਕੋਈ ਪੰਜਾਬੀ ਦੀ ਕੋਈ ਚੀਜ਼ ਵਰਤੀ ਹੋਵੇ, ਕੋਈ ਸਤਿ ਸ਼੍ਰੀ ਅਕਾਲ ਜਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਿਹੜੀ ਸਾਡੀ ਮਾਂ ਬੋਲੀ 'ਚੋਂ ਸਾਨੂੰ ਮਿਲੀਆਂ ਨੇ, ਉਹਨਾਂ ਨੇ ਨਾਅਰੇ ਲਾਏ ਨੇ। ਇੱਕ ਨੇ ਲਾਇਆ ਜੈ ਜਵਾਨ ਜੈ ਕਿਸਾਨ, ਇੱਕ ਨੇ ਲਾਇਆ ਇਨਕਲਾਬ ਜਿੰਦਾਬਾਦ। ਉਹ ਜਿਹਨੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਆ, ਉਹਨਾਂ ਦਾ ਇਨਕਲਾਬ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹ ਸ਼ਰਾਬ ਘੁਟਾਲੇ ਦੇ ਵਿੱਚ ਦਿੱਲੀ ਦੀਆਂ ਜੇਲ੍ਹਾਂ 'ਚ ਤੁਰਿਆ ਫਿਰਦਾ। ਤੇ ਇੱਕ ਨੇ ਇੱਕ ਨਾਅਰਾ ਲਾਇਆ ਜੈ ਜਵਾਨ ਜੈ ਕਿਸਾਨ। ਇੱਕ ਸਾਡੇ ਬਹੁਤ ਆਪਦੇ ਆਪ ਨੂੰ ਵੈਸੇ ਤਾਂ ਕਹਾਉਂਦੇ ਨੇ ਜਿਵੇਂ ਬੜਾ ਪੰਥ ਹਿਤੈਸ਼ੀ ਆ ਪ੍ਰਧਾਨ ਸਾਹਿਬ ਨੇ, ਨਾਂ ਤਾਂ ਮੈਂ ਲੈਂਦਾ ਨਹੀਂ, ਉਹਨੇ ਵੀ ਕੋਈ ਫਤਿਹ ਦੀ ਸਾਂਝ ਨਹੀਂ ਪਾਈ। ਉਹ ਆਪਦੇ ਆਪ ਨੂੰ ਨਾ ਸੈਕੂਲਰ ਸ਼ੋਅ ਕਰਨਾ ਚਾਹੁੰਦੇ ਨੇ ਵੀ ਅਸੀਂ ਸੈਕੂਲਰ ਲੋਕ ਹਾਂ, ਸਾਡਾ ਕਿਸੇ ਧਰਮ ਨਾਲ ਕੋਈ ਸੰਬੰਧ ਨਹੀਂ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਸੀਂ ਸਹੁੰ ਚੱਕਦੇ ਹੋ ਈਸ਼ਵਰ ਦੀ, ਮੈਂ ਈਸ਼ਵਰ ਕੀ ਸ਼ਪਥ ਲੇਤਾ ਹੂੰ ਜਾਂ ਮੈਂ ਈਸ਼ਵਰ ਦੀ ਸਹੁੰ ਚੁੱਕਦਾ ਹਾਂ, ਤੇ ਜਿਹੜੀ ਫਤਿਹ ਆ ਬਾਬਾ ਜੀ ਉਹ ਵੀ ਈਸ਼ਵਰ ਦੀ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਭਾਵ ਪਰਮਾਤਮਾ ਦੀ ਜਿਹੜਾ ਖਾਲਸਾ ਹੈ ਉਹ ਵੀ ਪਰਮਾਤਮਾ ਦਾ, ਤੇ ਜਿਹੜੀ ਫਤਿਹ ਹੈ ਉਹ ਵੀ ਪਰਮਾਤਮਾ ਦੀ ਹੈ, ਉਹ ਵੀ ਈਸ਼ਵਰ ਦੀ ਹੈ। ਤੁਹਾਨੂੰ ਫਤਿਹ ਬੁਲਾਉਣ ਲੱਗਿਆ ਇਹਦੇ ਵਿੱਚੋਂ ਇਹ ਕਿਉਂ ਲੱਗਣ ਲੱਗ ਜਾਂਦਾ ਯਾਰ ਤੁਹਾਨੂੰ ਵੀ ਅਸੀਂ ਜੇ ਫਤਿਹ ਬੁਲਾਤੀ ਤਾਂ ਅਸੀਂ ਸਿੱਖ ਹੋ ਗਏ? ਦੂਜੀ ਗੱਲ, ਜੇਕਰ ਤੁਹਾਨੂੰ ਲੱਗਦਾ ਵੀ ਅਸੀਂ ਸਿੱਖ ਹੋ ਗਏ, ਤੁਸੀਂ ਵੀਰ ਜੀ ਇੱਕ ਮੈਨੂੰ ਗੱਲ ਦੱਸੋ ਪੰਜਾਬੀਓ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਤੁਸੀਂ ਸਿੱਖਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਤੇ ਚਲੋ ਮੈਂ ਨਹੀਂ ਕਹਿੰਦਾ ਸਾਰੇ ਸਿੱਖਾਂ ਨੇ ਪਾਈਆਂ ਹੋਣੀਆਂ, ਪਰ ਪੰਜਾਹ ਪਰਸੈਂਟ ਵੋਟ ਦਾ ਜੇ ਕੋਈ ਕੋਈ ਕੈਂਡੀਡੇਟ ਜਿੱਤਦਾ ਪੰਜਾਬ ਦੇ ਵਿੱਚੋਂ ਜਿੱਤ ਕੇ ਗਿਆ ਤਾਂ ਉਹ ਪੰਜਾਹ ਪਰਸੈਂਟ ਵੋਟ ਆ ਜਿਹੜੀ ਕੈਂਡੀਡੇਟ ਨੂੰ, ਉਹ ਤਾਂ ਸਿੱਖਾਂ ਦੀ ਪੈਂਦੀ ਹੈ ਨਾ। ਤੇ ਤੁਹਾਡੀ ਇੱਕ ਫਤਿਹ ਨਹੀਂ ਬੁਲਾ ਸਕਦੇ। ਜੇਕਰ ਇਹਨਾਂ ਦੇ ਅਨੁਸਾਰ ਚੱਲੀਏ ਵੀ ਸਿੱਖਾਂ ਦੀ ਫਤਿਹ ਹੈ, ਸਾਨੂੰ ਕੋਈ ਹਰਜ ਨਹੀਂ। ਜੇਕਰ ਇਹ ਬੀਜੇਪੀ ਦੇ ਬੰਦੇ ਜਾਂ ਕੋਈ ਵੀ ਹਿੰਦੂ ਧਰਮ ਦੇ ਬੰਦੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਉਂਦੇ ਨੇ, ਇਸਲਾਮ ਵਾਲੇ ਅੱਲਾਹੂ ਅਕਬਰ ਦਾ ਨਾਅਰਾ ਲਾਉਂਦੇ ਨੇ, ਜਾਂ ਕੋਈ ਵੀ ਉਹਨਾਂ ਦਾ ਧਾਰਮਿਕ ਜਿਹੜਾ ਨਾਅਰਾ ਹੈਗਾ, ਧਾਰਮਿਕ ਤੌਰ 'ਤੇ ਉਹਨਾਂ ਨੂੰ ਜੋ ਇੱਕ ਦੂਜੇ ਨਾਲ ਸਾਂਝ ਦੇ ਤੌਰ 'ਤੇ ਮਿਲ ਮਿਲਣ ਦੇ ਤੌਰ 'ਤੇ ਜੋ ਵਰਤਿਆ ਗਿਆ ਵਰਤ ਸਕਦੇ ਨੇ। ਇਹ ਸੈਕੂਲਰ ਸ਼ੋਅ ਕਰਦੇ ਨੇ ਜਿਹੜੇ, ਇਹਨਾਂ ਨੂੰ ਇੱਕ ਗੱਲ ਪੁੱਛੋ, ਕੱਲ੍ਹ ਪੱਚੀ ਜੂਨ ਸੀ ਜਦੋਂ ਕੱਲ੍ਹ ਸਹੁੰ ਚੁੱਕੀ ਆ, ਤੇ ਪੱਚੀ ਜੂਨ ਨੂੰ ਇਹਨਾਂ ਦੀ ਬੀਬੀ ਜਿਹੜੀ ਇੰਦਰਾ ਗਾਂਧੀ ਸੀ ਨਾ, ਉਹਨੇ ਪੱਚੀ ਜੂਨ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਐਮਰਜੈਂਸੀ ਲਾਤੀ ਸੀ। ਇਹ ਜਿਹੜੇ ਕਾਂਗਰਸੀ ਖੁਦ ਨੂੰ ਕਹਾਉਂਦੇ ਨੇ ਵੀ ਅਸੀਂ ਬਹੁਤ ਵੱਡੇ ਸੈਕੂਲਰ ਹਾਂ, ਤੇ ਉਹਨੇ ਨਾ ਐਮਰਜੈਂਸੀ ਲਾਈ ਔਰ ਉਹਨੇ ਦੇਸ਼ ਦੇ ਸਾਰੇ ਲੀਡਰਾਂ ਨੂੰ ਉਸ ਸਮੇਂ ਜੇਲ੍ਹ ਦੇ ਵਿੱਚ ਡੱਕ ਦਿੱਤਾ ਸੀ। ਇਹ ਲੋਕ ਸੈਕੂਲਰ ਹੋਣ ਦੀਆਂ ਗੱਲਾਂ ਕਰਦੇ ਨੇ। ਜੇ ਤੁਸੀਂ ਇੰਨੇ ਸੈਕੂਲਰ ਹੋ ਵੀਰੇ, ਤਾਂ ਤੁਸੀਂ ਗੁਰਦੁਆਰੇ, ਮੰਦਰਾਂ ਵਿੱਚ, ਮਸਜਿਦਾਂ ਵਿੱਚ ਨਾ ਜਾਇਆ ਕਰੋ ਨਾ, ਤੁਸੀਂ ਉਹਨਾਂ ਲੋਕਾਂ ਤੋਂ ਵੋਟਾਂ ਨਾ ਮੰਗਿਆ ਕਰੋ ਨਾ। ਤੀਜੀ ਸਭ ਤੋਂ ਇੰਪੋਰਟੈਂਟ ਗੱਲ ਸੰਗਤ ਜੀ, ਜੇਕਰ ਕੋਈ ਬੰਦਾ ਉੱਥੇ ਫਤਿਹ ਬੁਲਾਉਂਦਾ ਜਾਂ ਪੰਜਾਬ ਦੇ ਕਲਚਰ ਨੂੰ ਰਿਪਰੈਜ਼ੈਂਟ ਕਰਨ ਲਈ ਕੋਈ ਪੰਜਾਬ ਦਾ ਸ਼ਬਦ ਵਰਤਦਾ ਪੰਜਾਬੀ ਦਾ, ਉਹਦਾ ਮਤਲਬ ਕੀ ਹੁੰਦਾ? ਜਿਹੜਾ ਲੋਕ ਸਭਾ ਬਣੀ ਆ ਨਾ, ਇਹ ਬਣੀ ਆ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੇ ਅੰਡਰ, ਠੀਕ ਹੈ ਨਾ, ਵੀ ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਹਾਂ। ਜੇਕਰ ਤੁਸੀਂ ਸੈਕੂਲਰ ਹੋ ਤਾਂ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਮਿਨੋਰਿਟੀ, ਸਿੱਖ ਮਿਨੋਰਿਟੀ ਦੇ ਵਿੱਚ ਨੇ ਤੇ ਤੁਸੀਂ ਸਿੱਖਾਂ ਦੀ ਨੁਮਾਇੰਦਗੀ ਕਰੋ। ਤੁਸੀਂ ਪੰਜ ਸੌ ਤਰਤਾਲੀ ਚੋਂ ਯਾਰ ਤੇਰਾਂ ਬੰਦੇ ਹੋ ਤੇ ਤੁਹਾਨੂੰ ਫਤਿਹ ਬੁਲਾਉਣ ਲੱਗਿਆ ਵੀ ਇਹ ਮਹਿਸੂਸ ਹੋਣ ਲਾਤਾ ਤੁਹਾਡੀ। ਮੈਂ ਕਹਿਣਾ ਵੀ ਇਹਨਾਂ ਨੂੰ ਸਿੱਖ ਜਿਹੜੇ ਵੋਟ ਪਾਉਂਦੇ ਨੇ, ਪਤਾ ਨਹੀਂ ਕੀ ਸੋਚ ਕੇ ਪਾਉਂਦੇ ਨੇ, ਵੀ ਤੁਹਾਨੂੰ ਫਤਿਹ ਬੁਲਾਉਣ ਲੱਗਿਆ ਵੀ ਇਹ ਫੀਲ ਹੁੰਦਾ ਵੀ ਅਸੀਂ ਸਾਡਾ ਸੈਕੂਲਰਿਜ਼ਮ ਟੁੱਟ ਜਾਣਾ ਹੈਗਾ। ਮਤਲਬ ਇਹ ਲੋਕ ਮੈਨੂੰ ਸਾਨੂੰ ਇਹਨਾਂ ਦੇ ਕੋਈ ਫਰਕ ਵੀ ਨਹੀਂ ਪੈਂਦਾ, ਪਰ ਮੈਂ ਉਹਨਾਂ ਵੀਰਾਂ ਨੂੰ ਜ਼ਰੂਰ ਪੁੱਛਣਾ ਚਾਹੁੰਦਾ ਜਿਹੜੇ ਇਹਨਾਂ ਨੂੰ ਵੋਟ ਪਾਉਂਦੇ ਨੇ, ਵੀਰੋ ਇਹ ਤੁਹਾ- ਇਹ ਤੁਹਾਡੀ ਫਤਿਹ ਤੱਕ ਨਹੀਂ ਬੁਲਾ ਸਕਦੇ ਪਾਰਲੀਮੈਂਟ ਦੇ ਵਿੱਚ ਜਾ ਕੇ, ਤੇ ਤੁਸੀਂ ਇਹਨਾਂ ਲੋ- ਲੀਡਰਾਂ ਨੂੰ ਸਿਰ ਤੇ ਚੁੱਕਦੇ ਹੋ। ਮੇਰੀਆਂ ਗੱਲਾਂ ਕਈਆਂ ਨੂੰ ਚੁਭਣਗੀਆਂ, ਕਈ ਕਹਿਣਗੇ ਜੀ ਸੰਵਿਧਾਨ, ਸਾਨੂੰ ਵੀ ਪਤਾ ਸੰਵਿਧਾਨ ਆ, ਕਈ ਕਹਿਣਗੇ ਜੀ ਮੈਂਬਰ ਪਾਰਲੀਮੈਂਟ ਉੱਥੇ ਉੱਥੇ ਜਿਹੜਾ ਸਿਸਟਮ ਉੱਥੇ, ਅੱਛਾ ਤੁਸੀਂ ਤਾਂ ਫਤਿਹ ਨਹੀਂ ਬੁਲਾਉਂਦੇ, ਉਹ ਉਹਦਾ ਸ਼ਰੇਆਮ ਨਾਅਰੇ ਲਾਉਂਦੇ ਨੇ ਜੈ ਸ਼੍ਰੀ ਰਾਮ, ਫਿਰ ਕੀ ਹੋ ਗਿਆ? ਉਹਨਾਂ ਦਾ ਧਰਮ ਹੈ, ਉਹ ਸਨਾਤਨ ਧਰਮ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ, ਉਹਦਾ ਧਰਮ ਦਾ ਨਾਅਰਾ ਲਾ ਸਕਦੇ ਨੇ। ਇਹੀ ਤਾਂ ਸਾਡੇ ਹਿੰਦੁਸਤਾਨ ਦੀ ਭਾਰਤੀ ਸੰਵਿਧਾਨ ਦੀ ਜਿਹੜੀ ਪ੍ਰੈਂਬਲ ਆ, ਉਹਦੀ ਇਹੀ ਤਾਂ ਹੈਗਾ ਵੀ ਸਾਡੇ ਸਾਰੇ ਧਰਮਾਂ ਦਾ ਸਤਿਕਾਰ ਹੈ। ਜੇ ਤੁਸੀਂ ਭਾਈ ਸੈਕੂਲਰ ਹੋ, ਤੁਸੀਂ ਕਿਸੇ ਧਰਮ ਨੂੰ ਨਹੀਂ ਮੰਨਦੇ, ਤੁਹਾਡੇ ਲਈ ਆਪਣੀ ਪਾਰਟੀ ਪ੍ਰਮੁੱਖ ਹੈ, ਫਿਰ ਤੁਸੀਂ ਉਹਨਾਂ ਧਰਮ ਸਥਾਨਾਂ ਤੇ ਕੀ ਲੈਣ ਜਾਂਦੇ ਹੋ? ਜ਼ਰੂਰਤ ਹੀ ਨਹੀਂ ਤੁਹਾਨੂੰ, ਨਾ ਮੰਦਿਰ ਜਾਓ, ਨਾ ਗੁਰਦੁਆਰੇ ਜਾਓ, ਨਾ ਮਸਜਿਦ ਦੇ ਵਿੱਚ ਜਾਓ, ਕਿਉਂਕਿ ਤੁਸੀਂ ਤਾਂ ਭਾਈ ਸੈਕੂਲਰ ਹੋ। ਤੇ ਜਿਹੜੀ ਸਭ ਤੋਂ ਇੰਪੋਰਟੈਂਟ ਸੰਗਤ ਜੀ ਮੈਂ ਗੱਲ ਕਰ ਰਿਹਾ ਸੀ ਥਰਡ, ਇਹਦੇ ਵਿੱਚ ਪਤਾ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੁੰਦਾ? ਸਾਡੇ ਪੰਜਾਬ ਦੀ ਨੁਮਾਇੰਦਗੀ ਕਰਨੀ ਇਹਨਾਂ ਤੇਰਾਂ ਬੰਦਿਆਂ ਨੇ, ਤਾਂ ਇਹਨਾਂ ਲਈ ਸਭ ਤੋਂ ਜ਼ਿਆਦਾ ਜਿੰਨਾ ਜ਼ਰੂਰੀ ਹੈ ਪੰਜਾਬੀ ਬੋਲਣੀ, ਉਦੋਂ ਜ਼ਿਆਦਾ ਜ਼ਰੂਰੀ ਹੈ ਆਪਣੇ ਜਿਹੜੇ ਪੰਜਾਬੀ ਦੇ ਇੱਕ ਦੂਜੇ ਨੂੰ ਆਪਾਂ ਜਦੋਂ ਮਿਲਦੇ ਹਾਂ, ਆਪਾਂ ਸਤਿ ਸ਼੍ਰੀ ਅਕਾਲ ਦੀ ਸਾਂਝ ਪਾਉਂਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ, ਇਹ ਕਲਚਰਲ ਰਿਪਰੈਜ਼ੈਂਟੇਸ਼ਨ ਹੁੰਦੀ ਹੈ। ਜਿਹੜਾ ਲੋਕ ਸਭਾ ਦਾ ਸਿਸਟਮ ਬਣਿਆ ਹੋਇਆ, ਉਹ ਕੀ ਬਣਿਆ ਹੋਇਆ ਵੀ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ, ਲੋਕਾਂ ਦੀ ਤੁਸੀਂ ਨੁਮਾਇੰਦਗੀ ਕਰੋ। ਜਿਹੜੇ ਲੋਕਾਂ ਨੇ ਤੁਹਾਨੂੰ ਜਿਤਾ ਕੇ ਚੁਣਿਆ, ਤੁਹਾਨੂੰ ਜਿਤਾ ਕੇ ਚੁਣਿਆ ਪੰਜਾਬੀਆਂ ਨੇ, ਤੁਹਾਨੂੰ ਜਿਤਾ ਕੇ ਚੁਣਿਆ ਸਿੱਖਾਂ ਨੇ, ਹਿੰਦੂਆਂ ਨੇ, ਤੇ ਤੁਸੀਂ ਰਿਪਰੈਜ਼ੈਂਟੇਸ਼ਨ ਕੀ ਕਰ ਰਹੇ ਹੋ ਵੀ ਅਸੀਂ ਇਹਨਾਂ ਸਿੱਖਾਂ ਦੀ ਫਤਿਹ ਸਾਨੂੰ ਪ੍ਰਵਾਨ ਨਹੀਂ, ਅਸੀਂ ਸੈਕੂਲਰ ਹਾਂ। ਤੇ ਯਾਰ ਮੈਂ ਕਹਿਣਾ ਵੀ ਸਿੱਖੋ ਤੁਸੀਂ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਜਿਨ੍ਹਾਂ ਨੇ ਪੱਗਾਂ ਕਹਿ ਕਹਿਣਾ ਕਹਿ ਨਹੀਂ ਕਹਿ ਜੀ ਨਹੀਂ ਕਰਦਾ ਕਹਿਣ ਨੂੰ, ਪਰ ਕਹਿਣਾ ਪੈਂਦਾ, ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਇਆ, ਯਾਰ ਇਹ ਸਾਡੀ ਫਤਿਹ ਨਹੀਂ ਬੁਲਾ ਸਕਦੇ। ਉਹ ਫਤਿਹ ਸਾਡੇ ਸਿੱਖਾਂ ਦੀ ਥੋੜ੍ਹੀ, ਤਾਂ ਪਰਮਾਤਮਾ ਦੀ ਹੈ, ਉਹ ਜਿਹਦੀ ਤੁਸੀਂ ਸਹੁੰ ਖਾ ਰਹੇ ਹੋ, ਜਿਹਦੀ ਤੁਸੀਂ ਈਸ਼ਵਰ ਦੀ ਸਹੁੰ ਖਾ ਰਹੇ ਹੋ।
ਪਰਮੇਸ਼ਵਰ ਹੈ, ਜਗਤੇਸ਼ਵਰ ਹੈ, ਉਸੇ ਦੀ ਵੀ ਫਤਿਹ ਹੈ। ਕੋਈ ਇਹ ਸਾਡੇ ਕੋਈ ਸਿੱਖੀ ਦੀ ਫਤਿਹ ਦੀ ਤਾਂ ਅਸੀਂ ਗੱਲ ਨਹੀਂ ਕਰ ਰਹੇ। ਸੋ ਇਹ ਲੋਕ ਸੰਗਤ ਜੀ, ਇਹਨਾਂ ਲਈ ਪਾਰਟੀਆਂ ਵੱਡੀਆਂ ਨੇ, ਇਹਨਾਂ ਲਈ ਆਪਣੀਆਂ ਪਾਰਟੀਆਂ ਦੇ ਸਿਧਾਂਤ ਵੱਡੇ ਨੇ। ਇਹਨਾਂ ਨੂੰ ਸਾਨੂੰ ਤਾਂ ਚਾਹੀਦਾ ਹਰ ਇੱਕ ਜਿਹੜਾ ਵੀ ਪੰਜਾਬੀ ਲੀਡਰ ਸਿਰ ਤੇ ਭਾਵੇਂ ਪੱਗ ਬੰਨ੍ਹ ਕੇ ਜਾਂਦਾ, ਭਾਵੇਂ ਬਿਨਾਂ ਪੱਗ ਤੋਂ ਆ, ਕੋਈ ਵੀ ਪੰਜਾਬੀ ਆ ਜਿਹਦੇ ਨਾਮ ਪਿੱਛੇ ਸਿੰਘ ਕੌਰ ਲੱਗਦਾ, ਜਿਹੜਾ ਪੰਜਾਬ ਦੀ ਆਇਡੈਂਟੀਟੀ ਨੂੰ ਰਿਪਰੈਜ਼ੈਂਟ ਕਰਦਾ, ਭਾਵੇਂ ਉਹ ਹਿੰਦੂ ਹੋਵੇ, ਅਸੀਂ ਸਾਡੇ ਪੰਜਾਬੀ ਦੇ ਸ਼ਬਦ ਵਰਤੀਏ। ਅਸੀਂ ਸਾਡੇ ਜਿਹੜੇ ਸਾਡੇ ਕੋਈ ਫਤਿਹ ਇਹ ਨਹੀਂ, ਹਿੰਦੂ ਵੀ ਫਤਿਹ ਬੁਲਾਉਂਦੇ ਨੇ, ਬਹੁਤ ਬੁਲਾਉਂਦੇ ਨੇ, ਜੇ ਉਹਨੇ ਆਪਦਾ ਨਾਅਰਾ ਜੈ ਸ਼੍ਰੀ ਰਾਮ ਲਾਉਂਦੇ ਨੇ, ਕੋਈ ਗਲਤ ਗੱਲ ਨਹੀਂ। ਪਰ ਇਹ ਲੋਕ ਸਾਡੇ ਸਿੱਖਾਂ ਦਾ ਖਾ ਕੇ, ਸਿੱਖਾਂ ਤੋਂ ਵੋਟਾਂ ਲੈ ਕੇ ਇਹ ਸਾਡੀ ਫਤਿਹ ਨਹੀਂ ਬੁਲਾ ਸਕਦੇ ਤੇ ਤੁਸੀਂ ਇਹਨਾਂ ਨੂੰ ਵੋਟਾਂ ਪਾਉਣੇ ਹੋ। ਮੈਂ ਮੈਨੂੰ ਬੜਾ ਦੁੱਖ ਹੁੰਦਾ। ਸਾਨੂੰ ਤਾਂ ਲੋੜ ਆ, ਸਾਨੂੰ ਤੁਸੀਂ ਸ਼ੰਭੂ ਬਾਰਡਰ ਟੱਪ ਜਾਓ, ਕੋਈ ਨਹੀਂ ਜਾਣਦਾ ਸਿੱਖੀ ਬਾਰੇ। ਅਸੀਂ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਸਿੱਖੀ ਬਾਰੇ, ਪੰਜਾਬੀਅਤ ਬਾਰੇ, ਪੰਜਾਬ ਬਾਰੇ ਦੱਸੀਏ। ਯਾਰ ਇਹ ਤੁਹਾਡਾ ਇੱਕ ਸ਼ਬਦ ਜਿਹੜਾ ਮਿਲਵਰਤਨ ਲਈ ਸ਼ਬਦ ਹੈ, ਜਿਹੜਾ ਇੱਕ ਆਪਾਂ ਜਦੋਂ ਕਿਸੇ ਬੰਦੇ ਦੇ ਮੂੰਹ ਮੱਥੇ ਲੱਗਦੇ ਹਾਂ, ਉਹਨੂੰ ਆਪਾਂ ਕਿਵੇਂ ਮਿਲਦੇ ਹਾਂ, ਹੱਥ ਜੋੜ ਕੇ ਫਤਿਹ ਬੁਲਾਉਂਦੇ ਹਾਂ, ਕਿੰਨਾ ਪਿਆਰ ਨਾਲ, ਕਿੰਨਾ ਸਤਿਕਾਰ ਨਾਲ ਮਿਲਦੇ ਹਾਂ, ਉਹ ਨਹੀਂ ਕਰ ਸਕਦੇ ਵੀਰੋ, ਇਹਨਾਂ ਨੂੰ ਤੁਸੀਂ ਵੋਟਾਂ ਪਾਉਣੇ ਹੋ। ਇਹ ਪੰਜਾਬੀ ਸਾਡੇ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਕਰਨਗੇ। ਸੋ ਮੈਂ ਉਹਨਾਂ ਲੋਕਾਂ ਨੂੰ ਇੱਕ ਵਾਰ ਫੇਰ ਕਹਿਣਾ ਵੀਰੋ, ਵੋਟ ਪਾਉਣ ਤੋਂ ਪਹਿਲਾਂ ਜ਼ਰੂਰ ਸੋਚਿਆ ਕਰੋ ਵੀ ਯਾਰ ਤੁਹਾਡੇ ਲੀਡਰ ਨੇ ਜਿਹੜੇ, ਇਹ ਤੇ ਪੰਜਾਬ ਦੇ ਨਹੀਂ ਹੋਏ ਯਾਰ, ਤੇ ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਉੱਥੇ ਇਹ ਵੀਰੋ ਪਾਰਲੀਮੈਂਟ ਦਾ ਕੋਈ ਕਿਤੇ ਨਹੀਂ ਲਿਖਿਆ ਹੋਇਆ ਸੰਵਿਧਾਨ ਦੇ ਵਿੱਚ ਜਾਂ ਜਿੰਨੇ ਵੀ ਰੂਲ ਆਫ ਆਪਣੇ ਪਾਰਲੀਮੈਂਟ ਦੇ ਰੂਲ ਬਣੇ ਹੋਏ ਨੇ ਲੋਕ ਸਭਾ ਦੇ, ਰਾਜ ਸਭਾ ਦੇ, ਉਹਦੇ ਵਿੱਚ ਤੁਸੀਂ ਆਪਦੇ ਕਲਚਰਲ ਸ਼ਬਦਾਂ ਦਾ, ਆਪਣੀ ਧਾਰਮਿਕ ਰਿਪਰੈਜ਼ੈਂਟੇਸ਼ਨ ਦਾ, ਕਿਉਂਕਿ ਇਹ ਤਾਂ ਲੋਕਾਂ ਦੀ ਨੁਮਾਇੰਦਗੀ ਵਾਸਤੇ ਹੀ ਇੱਕ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਨਾ, ਉਹ ਦਸ ਪੰਦਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਤੇ ਉਹਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ। ਤੇ ਫਤਿਹ ਬੁਲਾਉਣ ਨਾਲ ਕੋਈ ਛੋਟਾ ਵੱਡਾ ਕੋਈ ਇਹ ਨਹੀਂ ਵੀ ਤੁਸੀਂ ਤੁਹਾਡਾ ਸੈਕੂਲਰਿਜ਼ਮ ਘਟ ਜਾਊਗਾ। ਬਾਕੀ ਤੁਹਾਡਾ ਸੈਕੂਲਰਿਜ਼ਮ ਸਾਨੂੰ ਪਤਾ ਹੀ ਹੈ ਜੋ ਤੁਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਨਾਲ ਕਰਿਆ। ਸੋ ਇਸ ਕਰਕੇ ਆਪਣੇ ਆਪ ਨੂੰ ਸੈਕੂਲਰ ਕਹਾਉਣ ਦੇ ਲਈ ਜਿੱਕਣ ਦਾ ਇਨਕਲਾਬ ਜਿੰਦਾਬਾਦ, ਮੈਂ ਕਿਹਾ ਉਰੇ ਤੂੰ ਕਿਹੜਾ ਮੈਂਬਰ ਪਾਰਲੀਮੈਂਟ ਵਿੱਚ ਆ ਕੇ ਤੂੰ ਕਿਹੜਾ ਇਨਕਲਾਬ ਲੈ ਕੇ ਆਏਗਾ ਵੀ ਯਾਰ ਹਾਸੀ ਆਉਂਦੀ ਇਹਨਾਂ ਲੋਕਾਂ ਦੇ ਸਾਨੂੰ। ਸੋ ਵੀਰੋ ਵੋਟ ਪਾਉਣ ਤੋਂ ਪਹਿਲਾਂ ਸੋਚ ਲਿਆ ਕਰੋ ਸਿੱਖੋ, ਇਹ ਤੁਹਾਡੀ ਫਤਿਹ ਨਹੀਂ ਬੁਲਾ ਸਕਦੇ, ਠੀਕ ਹੈ ਨਾ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਵੀਰੋ, ਸਾਨੂੰ ਤਾਂ ਜੋ ਤੁਸੀਂ ਕਹਿਣਾ ਕਹਿ ਲਵੋ, ਪਰ ਇਹਨੂੰ ਅਕਲ ਨੂੰ ਹੱਥ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।